Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤਕਰੀਬਨ 2 ਹਫ਼ਤਿਆਂ ਦੀ ਵਕੇਸ਼ਨ ਤੋਂ ਬਾਅਦ ਤੁਹਾਡੇ ਨਾਲ ਅੱਜ ਲਾਈਵ ਸਾਂਝ ਪੈ ਰਹੀ ਹੈ ਔਰ ਧੰਨਵਾਦ ਤੁਸੀਂ, ਦੋ ਤਿੰਨ ਕਾਲਸ ਵੀ ਆਈਆਂ ਜਿਨ੍ਹਾਂ ਨੇ ਪੁੱਛਿਆ ਕਿ ਜੈਗ, ਕੀ ਗੱਲ ਹੋ ਗਈ। ਇੱਕ ਦੋ ਤਾਂ ਸਾਡੇ ਲਿਸਨਰ ਕਹਿੰਦੇ ਕਿ ਸ਼ਾਇਦ ਜੈਗ ਜਿਹੜਾ ਸ਼ੋਅ ਬੰਦ ਨਾ ਕਰ ਗਿਆ ਹੋਵੇ। ਨਹੀਂ ਜੀ, ਵਕੇਸ਼ਨ ਚੱਲ ਰਹੀ ਸੀ। ਕੁਝ ਸਾਡੇ ਵੀਰ ਆ ਜਿਹੜੇ ਮਿੱਤਰ ਆ, ਜਾਣਦੇ ਨੇ ਔਰ ਤੁਹਾਡਾ ਧੰਨਵਾਦ ਆ ਸਾਰਿਆਂ ਦਾ। ਅੱਜ ਦੋ ਚਾਰ ਗੱਲਾਂ ਬਾਤਾਂ ਅਸੀਂ ਕਰਨੀਆਂ ਨੇ ਲਾਈਵ ਸ਼ੋਅ ਦੇ ਵਿੱਚ। ਕੀ ਹੈ, ਇੱਕ ਤਾਂ ਕੱਲ੍ਹ ਸਤੰਬਰ 6 ਤਰੀਕ ਸੀ ਔਰ ਸਤੰਬਰ 6, 1995 ਨੂੰ ਭਾਈ ਜਸਵੰਤ ਸਿੰਘ ਖਾਲੜਾ ਜੀ, ਜਿਹੜੇ ਆ ਤੁਸੀਂ ਕੱਲ੍ਹ ਬਹੁਤ ਲਾਈਵ ਟਾਕ ਸ਼ੋਅ ਹੋਏ ਹੋਣਗੇ ਇਹਦੇ ਤੇ ਲੈ ਕੇ, ਇਹਨਾਂ ਦੀ ਕੁਰਬਾਨੀ ਨੂੰ ਲੈ ਕੇ, ਇਹਨਾਂ ਨੇ ਜੋ ਆਪਣੀ ਜ਼ਿੰਦਗੀ ਲਗਾਈ ਆ ਕੌਮ ਦੇ ਲੇਖੇ ਔਰ ਕੱਲੀ ਕੌਮ ਔਰ ਉਹ ਲਾਵਾਰਸ, ਅਸੀਂ ਕਹਿੰਦੇ ਆ ਕਿ ਮਰਿਆਂ ਨੂੰ ਤਾਂ ਆਪਣੇ ਵੀ ਭੁੱਲ ਜਾਂਦੇ ਨੇ। ਕਰੋਨਾ ਦੇ ਵਿੱਚ ਜਦੋਂ ਪਰਿਵਾਰਾਂ ਦੇ ਜਿਹੜੇ ਕਿਸੇ ਦਾ ਬਜ਼ੁਰਗ ਦੀ ਡੈਥ ਹੋ ਗਈ, ਉਹਨਾਂ ਨੇ ਆਪਣੇ ਪਰਿਵਾਰਾਂ ਦੀਆਂ ਲਾਸ਼ਾਂ ਉੱਥੇ ਹੀ ਛੱਡਤੀਆਂ ਹਸਪੀਟਲਾਂ 'ਚ, ਨਦੀਆਂ 'ਚ ਰੋੜ੍ਹੀਆਂ ਗਈਆਂ ਲਾਸ਼ਾਂ ਕਿ ਨਹੀਂ, ਅਸੀਂ ਇਹਨਾਂ ਦਾ ਸੰਸਕਾਰ ਨਹੀਂ ਕਰਨਾ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਬਣਿਆ। ਬਟ ਪੰਜਾਬ ਦੇ ਵਿੱਚ ਇੱਕ 1984 ਤੋਂ ਬਾਅਦ ਇੱਕ ਇਹੋ ਜਿਹਾ ਦੌਰ ਚੱਲਿਆ ਜਦੋਂ ਪੰਜਾਬ ਦੇ ਹਜ਼ਾਰਾਂ ਨੌਜਵਾਨ ਆ ਜਿਹੜੇ ਉਹ ਪੁਲਿਸ ਦੇ ਜਿਹੜੇ ਤਸ਼ੱਦਦ ਦਾ ਸ਼ਿਕਾਰ ਹੋਏ, ਬੁੱਚੜਾਂ ਵੱਲੋਂ ਮਾਰੇ ਗਏ। ਔਰ ਦੇਖੋ, ਪੰਜਾਬ ਪੁਲਿਸ ਦੇ ਵਿੱਚ ਚੰਗੇ ਇਨਸਾਨ ਵੀ ਸਨ, ਮਾੜੇ ਵੀ ਸਨ, ਬਟ ਅੱਜ ਅਸੀਂ ਗੱਲ ਕਰਨੀ ਹੈ ਉਹਨਾਂ ਮਾੜੇ ਲੋਕਾਂ ਦੀ, ਜਿਹੜੇ ਇਨਸਾਨੀ ਸਰੀਰ ਦੇ ਵਿੱਚ ਇੱਕ ਰਾਖਸ਼, ਇੱਕ ਹੈਵਾਨ ਬਣੇ ਹੋਏ ਸਨ, ਜਿਨ੍ਹਾਂ ਨੇ ਇਹ ਨਹੀਂ ਵੇਖਿਆ ਕਿ ਇਸ ਵਿਅਕਤੀ ਦਾ ਕੋਈ ਕਸੂਰ ਹੈ। ਸਿਰ ਤੇ ਦਸਤਾਰ ਦੇਖੀ, ਪਗੜੀ ਦੇਖੀ ਤੇ ਨੌਜਵਾਨਾਂ ਦੇ ਜਿਹੜੇ ਝੂਠੇ ਸੱਚੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਰਿਆ ਗਿਆ। Not only ਮਾਰਿਆ ਗਿਆ, ਅਸੀਂ ਮੰਨਦੇ ਹਾਂ ਕਿ ਕਿਸੇ ਵੀ ਧਰਮ ਦੇ ਵਿੱਚ ਉਸ ਵਿਅਕਤੀ ਦੀ, ਉਹਦੀ ਜੇ ਉਸੇ ਤਰੀਕੇ ਨਾਲ ਉਹਦਾ ਸੰਸਕਾਰ ਨਹੀਂ ਹੁੰਦਾ, ਉਹਨੂੰ ਦਫਨ ਨਹੀਂ ਕਰਦੇ ਜਾਂ ਉਹਦੀ ਜਿਹੜੀ ਅੱਗੋਂ ਜੋ ਵੀ ਅੰਤਮ ਕਿਰਿਆ ਹੁੰਦੀ ਆ ਉਹ ਨਹੀਂ ਕਰਦੇ, ਅਸੀਂ ਮੰਨਦੇ ਹਾਂ ਕਿ ਰੂਹਾਂ ਭਟਕਦੀਆਂ ਰਹਿੰਦੀਆਂ। ਔਰ ਉਹ ਜਿਹੜੇ ਨੌਜਵਾਨ ਝੂਠੇ ਸੱਚੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਉਹਨਾਂ ਦੀਆਂ ਲਾਸ਼ਾਂ ਨੂੰ ਲਾਵਾਰਸ ਕਹਿ ਕੇ ਸਾੜਿਆ ਗਿਆ। ਔਰ ਉਹ ਲਾਵਾਰਸ ਲਾਸ਼ਾਂ ਦੇ ਵਾਰਸ ਬਣਦੇ ਨੇ ਜਸਵੰਤ ਸਿੰਘ ਖਾਲੜਾ ਜੀ। ਬਟ ਦੇਖੋ, ਇਨਸਾਨ ਦੀ ਉਹਨਾਂ ਦਾ ਅੰਤ ਕਿਵੇਂ ਕਰਦੀ ਆ ਉਹੀ ਬੁੱਚੜ ਪੁਲਿਸ ਵਾਲੇ, ਉਹਨਾਂ ਨੂੰ ਵੀ ਉਹਨਾਂ ਲਾਸ਼ਾਂ ਦਾ ਇੱਕ ਹਿੱਸਾ ਬਣਾ ਦਿੰਦੇ ਨੇ ਕਿ ਉਹਨਾਂ ਦੀ ਤਾਂ ਲਾਸ਼ ਵੀ ਆ ਜਿਹੜੀ ਪਰਿਵਾਰ ਨੂੰ ਨਹੀਂ ਮਿਲੀ। ਬਟ ਅਸੀਂ ਅੱਜ ਗੱਲ ਕਰਨੀ ਆ ਭਾਈ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਦੇ ਜੀਵਨ ਦੀ ਗੱਲਬਾਤ ਅਸੀਂ ਕਰਨੀ ਆ। ਜਿਹੜੇ ਲੋਕ ਟਿਕਟੌਕ ਤੇ ਆਪਣੇ ਸ਼ੋਅ ਨੂੰ ਸੁਣ ਰਹੇ ਸੀ, ਮੈਂ ਤਕਰੀਬਨ ਸ਼ੋਅ ਦੀ ਸਟਾਰਟਿੰਗ ਤੋਂ ਪਹਿਲਾਂ ਤਕਰੀਬਨ ਤੁਹਾਨੂੰ 20 ਮਿੰਟ ਦੇ ਕਰੀਬ ਉਹਨਾਂ ਦੀ ਇੱਕ ਲੇਟੈਸਟ ਜਿਹੜੀ ਆ ਆਖਰੀ ਜਿਹੜੀ ਸਪੀਚ ਸੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ, ਤੁਸੀਂ ਟਿਕਟੌਕ ਦੇ ਉੱਪਰੋਂ ਸੁਣੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਸੰਦ ਕੀਤੀ ਆ। ਔਰ ਮੈਨੂੰ ਜ਼ਰੂਰ ਲੱਗਿਆ ਕਿ ਅਸੀਂ 1-1, 2-2 ਮਿੰਟ ਦੇ ਕਲਿੱਪ ਜ਼ਰੂਰ ਸੁਣਾਉਣੇ ਹੁੰਦੇ ਆ, ਬਟ ਮੈਂ ਇਸੇ ਕਰਕੇ ਸ਼ੋਅ ਥੋੜ੍ਹਾ ਬਹੁਤਾ ਲੇਟ ਸ਼ੁਰੂ ਕੀਤਾ। ਟਿਕਟੌਕ ਦੇ ਉੱਪਰ ਆ ਜਿਹੜੀ 20 ਮਿੰਟ ਦੇ ਕਰੀਬ ਆ ਭਾਈ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਦੀ ਤੁਸੀਂ ਜਿਹੜੀ ਸਪੀਚ ਉਹਨਾਂ ਨੇ ਕੈਨੇਡਾ ਦੇ ਵਿੱਚ ਆ ਕੇ ਦਿੱਤੀ ਸੀ, ਉਹ ਤੁਸੀਂ ਸੁਣੀ ਹੈ। ਉਹਨਾਂ ਦੇ ਵਿਚਾਰ ਸੁਣੇ ਨੇ ਕਿ ਕਿਸ ਤਰ੍ਹਾਂ ਜੇ ਉਹ ਚਾਹੁੰਦੇ ਤਾਂ ਕੈਨੇਡਾ ਦੇ ਵਿੱਚ ਰਹਿ ਕੇ ਆਪਣੀ ਜਾਨ ਬਚਾ ਸਕਦੇ ਸਨ, ਬਟ ਉਹਨਾਂ ਨੇ ਜਾਨ ਬਚਾਉਣਾ ਨਹੀਂ, ਉਹਨਾਂ ਨੇ ਉਹ ਸੱਚ ਦੇ ਮਾਰਗ ਨੂੰ ਚੁਣਿਆ, ਉਹ ਧਰਮ ਦੇ ਮਾਰਗ ਨੂੰ ਚੁਣਿਆ, ਗੁਰੂ ਨਾਨਕ ਦੇ ਫਲਸਫੇ ਨੂੰ ਚੁਣਿਆ। ਤੇ ਉਹਦੀ ਅਸੀਂ ਗੱਲਬਾਤ ਉਹਨਾਂ ਦੀ ਅਸੀਂ ਅੱਜ ਕਰਨੀ ਆ। ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਕਰਨੀ ਆ, ਪੰਜਾਬ ਦੇ ਉਸ ਕਾਲੇ ਦੌਰ ਦੀ ਗੱਲਬਾਤ ਕਰਨੀ ਆ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਉਂਦਾ ਤਾਂ ਜ਼ਰੂਰ ਤੁਸੀਂ ਗੱਲਬਾਤ ਕਰਨੀ ਆ। ਅੱਜ ਦਾ ਸ਼ੋਅ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਡੈਡੀਕੇਟ ਕਰਨ ਦੇ ਲਈ। ਤੇ ਕੱਲ੍ਹ ਮੇਰੀ ਇੱਕ ਦੋਸਤ ਨਾਲ ਗੱਲਬਾਤ ਹੋ ਰਹੀ ਸੀ। ਗੱਲ ਕੀ ਸੀ, ਕਿਉਂਕਿ ਇਹ ਜੋ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ ਬਾਅਦ ਵਿੱਚ, ਇਹ ਇੱਕ ਰੱਬ ਵੱਲੋਂ ਭੇਜੀਆਂ ਗਈਆਂ ਰੂਹਾਂ ਹੁੰਦੀਆਂ ਨੇ। ਜੇ ਤੁਹਾਨੂੰ ਮੈਨੂੰ ਕਹਿ ਦਈਏ ਕੌਮ ਦੇ ਲਈ ਜਾਂ ਹੱਕ ਸੱਚ ਦੇ ਲਈ ਖੜ੍ਹਨ ਲਈ, ਕੋਈ ਕੋਈ ਜਿਹੜੀਆਂ ਰੂਹਾਂ ਹੁੰਦੀਆਂ ਨੇ, ਕੋਈ ਕੋਈ ਲੋਕ ਹੁੰਦੇ ਨੇ ਧਰਤੀ ਤੇ ਜਿਹੜੇ ਇਸ ਮਾਰਗ ਨੂੰ ਚੁਣਦੇ ਨੇ। ਪੜ੍ਹੇ ਲਿਖੇ ਵਿਅਕਤੀ ਸਨ ਭਾਈ ਜਸਵੰਤ ਸਿੰਘ ਖਾਲੜਾ ਜੀ, ਔਰ ਚਾਹੁੰਦੇ ਤਾਂ ਤੁਹਾਡੇ ਵਾਂਗ ਮੇਰੇ ਵਾਂਗ ਦੁਨਿਆਵੀ ਹੋ ਕੇ ਪੈਸੇ ਦੇ ਪਿੱਛੇ ਭੱਜ ਕੇ ਪੈਸੇ ਜੋੜ ਲਏ, ਇੱਕ ਪ੍ਰਾਪਰਟੀ ਬਣਾ ਲਈ, ਦੋ ਬਣਾ ਲਈ, ਗੱਡੀਆਂ ਮਹਿੰਗੀਆਂ ਲੈ ਲਈਆਂ, ਮਹਿੰਗੇ ਘਰ ਲੈ ਲਏ, ਇੱਦਾਂ ਦੀ ਜ਼ਿੰਦਗੀ ਬੜੀ ਆਸਾਨੀ ਦੇ ਨਾਲ ਔਰ ਸੁਖੀ ਜ਼ਿੰਦਗੀ ਜਿਉਂ ਸਕਦੇ ਸਨ। ਬਟ ਉਹਨਾਂ ਨੇ ਉਹ ਮਾਰਗ ਚੁਣਿਆ ਕਿ ਨਹੀਂ, ਮੈਂ ਇਹ ਜਿਹੜੇ ਲੋਕ ਜਿਹੜੇ ਪੰਜਾਬ ਦੇ ਨੌਜਵਾਨ ਨੇ, ਵਿੱਚ ਬਜ਼ੁਰਗ ਨੇ, ਔਰਤਾਂ ਨੇ, ਇਹ ਜਿਹੜੇ ਲਾਵਾਰਸ ਕਹਿ ਕੇ ਸਾੜੇ ਗਏ ਨੇ, ਇਹਨਾਂ ਨੂੰ ਪਰਿਵਾਰਾਂ ਤੱਕ, ਇਹਨਾਂ ਦੀਆਂ ਲਾਸ਼ਾਂ ਤੱਕ ਨਸੀਬ ਨਹੀਂ ਹੋਈਆਂ, ਮੈਂ ਉਹਨਾਂ ਦੇ ਲਈ ਕੰਮ ਕਰਨਾ, ਮੈਂ ਉਹਨਾਂ ਦਾ ਰੈਕੋਰਡ ਕੱਢ ਕੇ ਲੈ ਕੇ ਆਉਣਾ। ਔਰ ਜੋ ਸਿਸਟਮ ਨੂੰ, ਸਰਕਾਰ ਨੂੰ ਕਦੇ ਵੀ ਮਨਜ਼ੂਰ ਨਹੀਂ ਹੁੰਦਾ। ਪੰਜਾਬ ਪੁਲਿਸ ਨੂੰ ਜਦੋਂ ਪਤਾ ਲੱਗਿਆ ਕਿ ਇਹ ਤਾਂ ਸਾਡੇ ਹੁਣ ਪੋਤੜੇ ਫੋਲ ਰਹੇ ਨੇ, 25,000 ਦੀ ਜਿਹੜੀ ਆ ਗਿਣਤੀ ਆ, ਕੋਈ ਥੋੜ੍ਹੀ ਗਿਣਤੀ ਨਹੀਂ ਹੁੰਦੀ। ਕਿਸੇ ਜਗ੍ਹਾ ਤੇ 25,000 ਦਾ ਇਕੱਠ ਹੋਵੇ, ਤੁਸੀਂ ਉਹਨੂੰ ਵੇਖ ਲਓ ਕਿ ਇੰਨੀਆਂ ਲਾਵਾਰਸ ਲਾਸ਼ਾਂ, ਹੋਰ ਪਤਾ ਨਹੀਂ ਕਿੰਨੀਆਂ ਲਾਸ਼ਾਂ ਦੇ ਇਹਨਾਂ ਨੇ ਅੰਕੜੇ ਕੱਢ ਕੇ ਲੈ ਕੇ ਆਉਣੇ ਸਨ। ਉਹ ਸਾਡੇ ਪੰਜਾਬ ਦੇ ਨੌਜਵਾਨ ਨਿਰਦੋਸ਼ੀ ਵੀ ਹੋ ਸਕਦੇ ਨੇ ਜਾਂ ਉਸ ਮੂਵਮੈਂਟ ਦੇ ਵਿੱਚ ਸ਼ਾਮਲ ਵੀ ਹੋ ਸਕਦੇ ਨੇ, ਬਟ ਉਹਨਾਂ ਲਾਸ਼ਾਂ ਦੇ ਜਿਹੜੇ ਇਹ ਬਣੇ ਨੇ ਜਿਹੜੇ ਵਾਰਸ, ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਸਾਡੀ ਜਿਹੜੀ ਆ ਸ਼ਰਧਾਂਜਲੀ ਅਸੀਂ ਭੇਂਟ ਕਰਦੇ ਹਾਂ। ਤੇ ਇੱਕ ਤਰਸੇਮ ਜੱਸੜ ਦਾ ਬਹੁਤ ਖੂਬਸੂਰਤ ਗੀਤ ਆਇਆ ਔਰ ਅਸੀਂ ਇਹੋ ਜਿਹੇ ਸਿੰਗਰਾਂ ਦਾ ਵੀ ਅਸੀਂ ਹਮੇਸ਼ਾ ਧੰਨਵਾਦ ਕਰਨਾ ਕਿ ਉਹ ਜਿਹੜੇ ਸਮੇਂ ਸਿਰ ਸਮੇਂ ਆ ਇੱਦਾਂ ਦਾ ਕੋਈ ਵੀ ਗੀਤ ਆ, ਕੋਈ ਗਾਣਾ ਉਹ ਕੱਢਦੇ ਰਹਿੰਦੇ ਨੇ। ਹਾਲਾਂਕਿ ਹੋਰ ਟਾਈਪ ਦੇ ਗੀਤ ਵੀ ਆਉਂਦੇ ਰਹਿੰਦੇ ਨੇ, ਬਟ ਇਹ ਜਿਹੜਾ ਗੀਤ ਆ ਤਰਸੇਮ ਜੱਸੜ ਦਾ ਸੱਚ ਕਿੱਥੇ ਹੈ? ਜੀ ਬਿਲਕੁਲ। ਸੋ ਸਾਨੂੰ ਇਹਨਾਂ ਦੀ, ਜਸਵੰਤ ਸਿੰਘ ਖਾਲੜਾ ਜੀ ਦੀ ਕੁਰਬਾਨੀ ਨੂੰ ਜਿਹੜਾ ਯਾਦ ਕਰਨਾ ਚਾਹੀਦਾ। ਇਹਨਾਂ ਦੇ ਕੀ ਅਸੀਂ ਕਦੇ ਵੀ ਇਹਨਾਂ ਵਰਗੇ ਬਣ ਸਕਦੇ ਹਾਂ? ਅਸੀਂ ਆਪਣੇ ਮਨਾਂ ਦੇ ਵਿੱਚ ਇੱਕ ਦੂਸਰੇ ਨੂੰ ਸਵਾਲ ਜ਼ਰੂਰ ਸਾਨੂੰ ਪੁੱਛਣਾ ਚਾਹੀਦਾ, ਕਿਉਂਕਿ ਇਹ ਰੱਬੀ ਰੂਹਾਂ ਹੁੰਦੀਆਂ ਨੇ, ਧਰਤੀ ਤੇ ਬੜੇ ਥੋੜ੍ਹੇ ਸਮੇਂ ਲਈ ਆਉਂਦੀਆਂ ਨੇ। ਜਿਵੇਂ ਅਸੀਂ ਪਿੱਛੇ ਜਿਹੇ ਗੱਲ ਕਰਦੇ ਹਾਂ, ਇਹ ਤਾਂ ਤਾਜ਼ਾ ਉਦਾਹਰਨਾਂ ਨੇ ਦੀਪ ਸਿੱਧੂ ਦੀਆਂ। ਦੀਪ ਸਿੱਧੂ ਨੂੰ ਕੀ ਲੋੜ ਪਈ ਸੀ ਆਪਣਾ ਫਿਲਮੀ ਕੈਰੀਅਰ ਛੱਡ ਕੇ, ਇੰਨੀ ਹਾਈ ਫਾਈ ਲਾਈਫ ਛੱਡ ਕੇ, ਚਕਾਚੌਂਧ ਵਾਲੀ, ਦੌਲਤ ਸ਼ੋਹਰਤ ਵਾਲੀ ਲਾਈਫ ਛੱਡ ਕੇ ਉਹ ਪੰਜਾਬ ਦੇ ਵਿੱਚ ਆ ਕੇ ਟਰਾਲੀਆਂ ਤੇ ਬਹਿੰਦਾ। ਦੀਪ ਸਿੱਧੂ ਬਾਰੇ ਵੀ ਅਸੀਂ ਸੁਣਦੇ ਆਏ ਹਾਂ ਕਿ ਇੱਕ ਉਹ ਵਿਅਕਤੀ ਜਿਹੜਾ ਕਦੇ ਕਿਸੇ ਨਾਲ ਜਲਦੀ ਹੱਥ ਨਹੀਂ ਸੀ ਮਿਲਾਉਂਦਾ, ਉਹ ਇੰਨਾ ਕਿ ਹਾਈਜੈਨਿਕ ਬੰਦਾ ਸੀਗਾ, ਸੈਨੀਟਾਈਜ਼ਰ ਨਾਲ ਰੱਖਦਾ ਸੀ, ਹੈਲਥ ਕੌਂਸ਼ੀਅਸ ਬਹੁਤ ਵਧੀਆ, ਬਹੁਤ ਜ਼ਿਆਦਾ ਸੀ, ਵਾਧੂ ਘਾਟੂ ਖਾਂਦਾ ਨਹੀਂ ਸੀ ਤੇ ਬੜੀ ਲਾਈਫ ਤਰੀਕੇ ਨਾਲ ਜਿਉਂਦਾ ਸੀ। ਪੋਰਸ਼ ਗੱਡੀਆਂ ਰੱਖਣ ਵਾਲਾ ਮਾਲਕ ਦੀਪ ਸਿੱਧੂ ਜਦੋਂ ਟਰਾਲੀਆਂ ਤੇ ਆਇਆ, ਕੌਮ ਦੀ ਗੱਲ ਕਰਨ ਲੱਗਿਆ, ਥੋੜ੍ਹੇ ਸਮੇਂ ਦੇ ਵਿੱਚ ਉਸ ਤੋਂ ਬਾਅਦ ਉਹ ਦੁਨੀਆ ਤੋਂ ਚਲਿਆ ਗਿਆ, ਜਿਹਦੀ ਮੌਤ ਹਾਲੇ ਤੱਕ ਰਹੱਸ ਬਣੀ ਹੋਈ ਆ, ਇੱਕ ਇਹ ਭੇਦ ਆ, ਪਤਾ ਨਹੀਂ ਇਹ ਕਦੇ ਦੁਨੀਆ ਦੇ ਸਾਹਮਣੇ ਆਵੇਗੀ ਸੱਚਾਈ ਜਾਂ ਨਹੀਂ ਆਵੇਗੀ ਕਿ ਦੀਪ ਸਿੱਧੂ ਦੀ ਮੌਤ ਆ ਵਾਕਈ ਐਕਸੀਡੈਂਟ ਸੀ, ਕੋਈ ਸਾਜ਼ਿਸ਼ ਸੀਗੀ ਜਾਂ ਕੋਈ ਪਲਾਨ ਸੀਗਾ, ਇਹ ਰੱਬ ਜਾਣਦਾ ਜਾਂ ਦੀਪ ਸਿੱਧੂ ਦੇ ਨਾਲ ਜੋ ਹੋਇਆ ਉਹ ਜਾਣਦਾ। ਉਹ ਜਿਹੜਾ ਸੱਚ ਆ ਦੀਪ ਸਿੱਧੂ ਦੇ ਨਾਲ ਹੀ ਉਹ ਚਲਿਆ ਗਿਆ। ਇਸੇ ਕਰਕੇ ਜਿਹੜਾ ਤਰਸੇਮ ਜੱਸੜ ਦਾ ਗੀਤ ਆ ਸੱਚ ਕਿੱਥੇ ਆ, ਇਹ ਸੱਚ ਲੱਭਣਾ ਬਹੁਤ ਮੁਸ਼ਕਲ ਆ। ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦਾ ਚਾਹੇ ਕੋਈ ਖਾਸ ਯੋਗਦਾਨ ਇਹਨਾਂ ਗੱਲਾਂ ਨੂੰ ਲੈ ਕੇ ਨਹੀਂ ਸੀ, ਬਟ ਫਿਰ ਵੀ ਪੰਜਾਬ ਦਾ ਇੱਕ ਵੱਡਾ ਸਿੰਗਰ ਸੀ, ਪੱਗ ਵਾਲਾ, ਦਸਤਾਰ ਵਾਲਾ ਵੱਡਾ ਸਿੰਗਰ ਸੀ ਔਰ ਉਹ ਦੁਨੀਆ ਦੇ ਵਿੱਚ ਪੰਜਾਬੀ ਨੂੰ ਲੈ ਕੇ ਗਿਆ, ਵੱਡੇ ਵੱਡੇ ਲੋਕ ਉਹਨੂੰ ਫੋਲੋ ਕਰਦੇ ਰਹੇ ਨੇ। ਉਹਦਾ ਵੀ ਆ ਜਿਹੜੇ ਮਾਸਟਰ ਮਾਈਂਡ ਬੰਦੇ ਕਦੇ ਦੁਨੀਆ ਦੇ ਸਾਹਮਣੇ ਆਉਣਗੇ, ਕਿਹੜੇ ਬੰਦੇ ਨੇ ਉਹਦਾ ਕਤਲ ਕਰਵਾਇਆ, ਇਹਦਾ ਵੀ ਪਤਾ ਨਹੀਂ ਸੱਚ ਕਿੱਥੇ ਆ, ਇਹਦਾ ਵੀ ਅਸੀਂ ਨਹੀਂ ਜਾਣਦੇ ਕਿ ਕਦੇ ਇਹਦਾ ਜਿਹੜਾ ਸੱਚ ਆ ਦੁਨੀਆ ਦੇ ਸਾਹਮਣੇ ਆਵੇਗਾ। ਔਰ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਕਰੋ, ਜੋ ਉਹਨਾਂ ਦੇ ਜੀਵਨ ਬਾਰੇ ਪੜ੍ਹੋ ਤੇ ਜਿਹੜਾ ਪਰਿਵਾਰ ਆ ਸ਼ੁਰੂ ਤੋਂ ਹੀ ਇਹ ਪੂਰਾ ਜਿਹੜਾ ਸੰਘਰਸ਼ ਵਾਲਾ ਪਰਿਵਾਰ ਰਿਹਾ। ਇਹਨਾਂ ਦੇ ਪਰਿਵਾਰ ਦੀ ਗੱਲਬਾਤ ਕਰੀਏ ਤਾਂ ਇਹਨਾਂ ਦੇ ਪਿਤਾ ਸਰਦਾਰ ਹਰਨਾਮ ਸਿੰਘ ਜੀ ਜਿਹੜੇ ਖਾਲੜਾ ਸਨ, ਉਹ ਵੀ ਗਦਰ ਮੂਵਮੈਂਟ ਦੇ ਵਿੱਚ, ਮਾਫ ਕਰਨਾ, ਇਹਨਾਂ ਦੇ ਦਾਦਾ ਜੀ, ਸੋ ਇਹਨਾਂ ਦੇ ਦਾਦਾ ਜੀ ਜਿਹੜੇ ਹਰਨਾਮ ਸਿੰਘ ਜੀ ਖਾਲੜਾ ਸਨ, ਉਹ ਵੀ ਗਦਰ ਮੂਵਮੈਂਟ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਭਾਰਤ ਦੀ ਆਜ਼ਾਦੀ ਦੇ ਲਈ ਯੋਗਦਾਨ ਪਾਇਆ। ਤੇ ਤੁਹਾਨੂੰ ਯਾਦ ਹੋਵੇਗਾ ਕਿ ਕਾਮਾਗਾਟਾ ਮਾਰੂ ਜਹਾਜ਼ ਜਦੋਂ ਕੈਨੇਡਾ ਦੀ ਧਰਤੀ ਦੇ ਵੱਲ ਆ ਰਿਹਾ ਸੀ 1914 ਦੇ ਵਿੱਚ, ਸੋ ਉਹ ਵੀ ਉਹਨਾਂ ਪੈਸੰਜਰ ਦੇ ਵਿੱਚੋਂ ਇੱਕ ਸਨ ਜਿਹੜੇ ਕੈਨੇਡਾ ਨੂੰ ਆ ਰਹੇ ਸਨ। ਬਟ ਉਹਨਾਂ ਨੂੰ ਬਾਅਦ ਵਿੱਚ ਜਿਹੜਾ ਵਾਪਸ ਜਿੱਥੇ ਦੂਸਰੇ ਲੋਕ ਗਏ ਸਨ, ਉਹਨਾਂ ਦੇ ਨਾਲ ਇਹਨਾਂ ਨੂੰ ਵੀ ਵਾਪਸ ਭੇਜਿਆ ਗਿਆ, ਜਿੱਥੇ ਉਸ ਤੋਂ ਬਾਅਦ ਲਾਹੌਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਔਰ ਜੇ ਵੇਖਿਆ ਜਾਵੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਇਹਨਾਂ ਦੇ ਬਲੱਡ ਦੇ ਵਿੱਚ ਕਹਿ ਲਓ ਕਿ ਆਪਣੀ ਕੌਮ ਲਈ, ਦੇਸ਼ ਲਈ ਕੰਮ ਕਰਨ ਦੀ ਉਹ ਜਜ਼ਬਾ ਸੀ। ਬਟ ਜਦੋਂ ਇਹਨਾਂ ਨੇ ਅੱਖੀਂ ਵੇਖਿਆ ਕਿ ਆਹ ਪੰਜਾਬ ਦੇ ਵਿੱਚ ਕੀ ਹੋ ਰਿਹਾ, ਤੁਹਾਡੇ ਵਰਗੇ ਅਸੀਂ, ਕਿਉਂਕਿ ਮੈਂ ਖੁਦ ਜਾਣਦਾ ਇੱਕ ਦੋ ਪਰਿਵਾਰਾਂ ਨੂੰ ਇੱਦਾਂ ਦਿਆਂ ਨੂੰ, ਜਦੋਂ 1984 ਦੇ ਵਿੱਚ ਜਿਹੜੇ ਦੰਗੇ ਹੁੰਦੇ ਨੇ ਦਿੱਲੀ ਦੇ ਵਿੱਚ, ਜਿਹੜੀ ਦੰਗੇ ਨਹੀਂ ਅਸੀਂ ਕਹਿ ਸਕਦੇ ਕਿ ਨਸਲਕੁਸ਼ੀ ਹੋਈ ਸੀ, ਉਹਨਾਂ ਨੂੰ ਮਾਰਿਆ ਗਿਆ ਸੀ ਜਿਹੜੇ ਸਿੱਖਾਂ ਨੂੰ ਉੱਥੇ। ਖੁਦ ਸਾਡੇ ਪਿੰਡ ਦੇ ਦੋ ਉਸ ਸਮੇਂ ਦੇ ਨੌਜਵਾਨ, ਕਿਉਂਕਿ ਪੰਜਾਬੀਆਂ ਦਾ ਕੰਮ ਜ਼ਿਆਦਾ ਟਰੱਕਾਂ ਨਾਲ ਸੰਬੰਧਿਤ ਹੁੰਦਾ, ਤੇ ਉਹ ਉਸ ਸਮੇਂ ਦਿੱਲੀ ਗਏ ਗੱਡੀ ਲੈ ਕੇ, ਬਟ ਉਹਨਾਂ ਦੀਆਂ ਲਾਸ਼ਾਂ ਤੱਕ ਵੀ ਨਹੀਂ ਮਿਲੀਆਂ। ਇਹ ਵੀ ਨਹੀਂ ਪਤਾ ਕਿ ਜਿਉਂਦੇ ਨੇ, ਮਰ ਗਏ ਨੇ ਜਾਂ ਉਹਨਾਂ ਦੀਆਂ ਲਾਸ਼ਾਂ ਦੇ ਨਾਲ ਕੀ ਹੋਇਆ। ਸੋ ਇਦਾਂ ਤਾਂ ਇਹ ਇੱਕ ਪਿੰਡ ਦੇ ਦੋ ਵਿਅਕਤੀ ਸਨ। ਸੋ ਜੇ 25,000 ਪਲੱਸ ਬੰਦੇ ਦੀ ਅਸੀਂ ਗੱਲ ਕਰੀਏ, ਬਟ ਜਿਨ੍ਹਾਂ ਦੇ ਵਿੱਚ ਜੇ ਅਸੀਂ ਪੰਜਾਬ ਪੁਲਿਸ ਦੇ ਉਹ ਦਰਿੰਦਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਬੁੱਚੜ ਕਹਿ ਕੇ ਬੁਲਾ ਰਹੇ ਹਾਂ, ਤੇ ਉੱਥੇ ਪੰਜਾਬ ਪੁਲਿਸ ਦੇ 2000 ਦੇ ਕਰੀਬ ਇਦਾਂ ਦੇ ਪੁਲਿਸ ਮੁਲਾਜ਼ਮ ਸਨ ਜਿਨ੍ਹਾਂ ਨੇ ਇਹ ਮੌਤ ਦਾ ਨੰਗਾ ਨਾਚ ਕਰਨ ਤੋਂ ਜਿਹੜੀ ਆ ਪੁਲਿਸ ਨੂੰ, ਆਪਣੇ ਸੀਨੀਅਰ ਆਫੀਸਰ ਨੂੰ ਨਾ ਕੀਤੀ, ਤੇ ਉਹ ਵੀ ਉਹ ਲਾਵਾਰਸ ਲਾਸ਼ਾਂ ਦਾ ਹਿੱਸਾ ਬਣੇ। ਉਹ ਵੀ ਉਹਨਾਂ ਦੇ ਵਿੱਚ ਮਾਰੇ ਗਏ ਕਿ ਤੁਸੀਂ ਜਿਹੜੇ ਆ ਸਾਡੇ ਆਖੇ ਇਹਨਾਂ ਮੁੰਡਿਆਂ ਨੂੰ, ਸਿੱਖਾਂ ਨੂੰ ਮਾਰ ਕਿਉਂ ਨਹੀਂ ਰਹੇ। ਅਸੀਂ ਜੇ ਇੱਕ ਪਾਸੇ ਪੁਲਿਸ ਦੇ ਸਵਾਲ ਚੁੱਕ ਰਹੇ ਹਾਂ ਜਾਂ ਅਸੀਂ ਉਹਨਾਂ ਤੇ ਕਿੰਤੂ ਪਰੰਤੂ ਕਰ ਰਹੇ ਹਾਂ, ਹਾਂ ਉਹ ਅਸੀਂ ਉਹਨਾਂ ਪੁਲਿਸ ਵਾਲਿਆਂ ਨੂੰ ਵੀ ਜ਼ਰੂਰ ਯਾਦ ਕਰਨਾ, ਉਹਨਾਂ ਪੁਲਿਸ ਵਾਲਿਆਂ ਨੂੰ ਵੀ ਅਸੀਂ ਸ਼ਹੀਦਾਂ ਦੀ ਗਿਣਤੀ ਦੇ ਵਿੱਚ ਰੱਖਣਾ ਕਿ ਉਹਨਾਂ ਨੇ ਉਹ ਵੀ ਚਾਹੁੰਦੇ ਤਾਂ ਜਿਹੜੇ ਬਾਅਦ ਵਿੱਚ ਜਿਵੇਂ KPS Gill ਵਰਗੇ ਹੋ ਗਏ, ਹੋਰ ਹੋ ਗਏ, ਫੀਤੀਆਂ ਲਵਾ ਕੇ ਅੱਗੇ ਵਧ ਸਕਦੇ ਸਨ, ਵਧੇ ਨੇ ਬਾਅਦ ਵਿੱਚ, ਚਾਹੇ ਉਹ ਕੁੱਤੇ ਦੀ ਮੌਤ ਮਰੇ ਹੋਣ ਲੋਕ, ਬਟ ਉਹ ਜ਼ਰੂਰ ਵਧੇ ਨੇ। ਉਹਨਾਂ ਨੇ ਫੀਤੀਆਂ ਲਵਾਈਆਂ, ਪੈਸਾ ਕਮਾਇਆ, ਕਾਰਾਂ, ਕੋਠੀਆਂ, ਜ਼ਮੀਨਾਂ ਬਣਾਈਆਂ। ਬਟ ਅਸੀਂ ਉਹ 2000 ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਉਹਨਾਂ ਦੀ ਇਸ ਸਾਜ਼ਿਸ਼ ਦਾ ਹਿੱਸਾ ਬਣਨ ਤੋਂ ਇਨਕਾਰ ਕੀਤਾ, ਤੇ ਉਹਨਾਂ ਨੂੰ ਵੀ ਅਸੀਂ ਜ਼ਰੂਰ ਆ ਜਿਹੜਾ ਉਹ ਯਾਦ ਕਰਨਾ। ਤੇ ਅਸੀਂ ਹਮੇਸ਼ਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਦੋਂ ਕਿਤੇ ਵੀ ਕੋਈ ਨਾ ਕੋਈ ਇਦਾਂ ਦੀ ਐਕਟੀਵਿਟੀ ਹੁੰਦੀ ਆ ਜਿਹਦੇ ਵਿੱਚ ਜਿਹੜੀ ਆ ਮਾਈਨੋਰਿਟੀਜ਼ ਨੇ ਉਹਨਾਂ ਨਾਲ ਧੱਕਾ ਹੁੰਦਾ, ਉਹਦੀ ਗੱਲ ਸਾਨੂੰ ਜ਼ਰੂਰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜੇ ਅਸੀਂ ਨਹੀਂ ਗੱਲ ਕਰਾਂਗੇ ਤਾਂ ਕੌਣ ਕਰੇਗਾ? ਉਹ ਤਾਂ ਚਾਹੁੰਦੇ ਨੇ ਕਿ ਤੁਸੀਂ ਇਹ ਚੀਜ਼ਾਂ ਭੁੱਲ ਜਾਵੋ, ਉਹ ਤਾਂ ਚਾਹੁੰਦੇ ਨੇ ਕਿ ਪੰਜਾਬ ਦੇ ਨਾਲ ਜੋ ਹੋਇਆ, ਅੱਜ ਬਹੁਤ ਬੜੇ ਸਿਆਣੇ ਉੱਠਦੇ ਨੇ ਕਿ ਜੋ ਹੋਇਆ ਪੰਜਾਬ 'ਚ 84 'ਚ ਸਾਨੂੰ ਭੁੱਲ ਕੇ ਅੱਗੇ ਲੰਘ ਜਾਣਾ ਚਾਹੀਦਾ। ਕੀ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਉੱਪਰ ਹੋਏ ਅੱਤਿਆਚਾਰ ਨੂੰ ਤੁਸੀਂ ਭੁੱਲ ਜਾਵੋ, ਆਪਣੀ ਹੋਈ ਨਸਲਕੁਸ਼ੀ ਨੂੰ ਤੁਸੀਂ ਭੁੱਲ ਜਾਵੋ? ਤਾਂ ਜ਼ਰੂਰ ਇਹਦੀ ਅਸੀਂ ਗੱਲਬਾਤ ਅੱਜ ਕਰਨੀ ਆ। ਨੰਬਰ ਹੈ ਸਟੂਡੀਓ ਦਾ 905 405 0002। ਔਰ ਤੁਸੀਂ ਦੋਸਤੋ ਜੇ ਜਸਵੰਤ ਸਿੰਘ ਖਾਲੜਾ ਜੀ ਦੀ ਲਾਈਫ ਦੇ ਉੱਪਰ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ, ਮੈਂ 5 ਕੁ ਮਿੰਟ ਇਸ ਟੌਪਿਕ ਨੂੰ ਹੋਰ ਕੰਟੀਨਿਊ ਕਰੂੰਗਾ। ਉਸ ਤੋਂ ਬਾਅਦ ਅਸੀਂ ਕੈਨੇਡਾ ਦੀ ਪੋਲਿਟਿਕਸ ਦੇ ਲਈ ਜ਼ਰੂਰ ਗੱਲਬਾਤ ਕਰਨੀ ਆ। ਇਸ ਹਫਤੇ ਜੋ ਜਗਮੀਤ ਸਿੰਘ ਨੇ ਇੱਕ ਵੱਡਾ ਧਮਾਕਾ ਕੀਤਾ ਔਰ ਟਰੂਡੋ ਸਾਹਿਬ ਨੇ ਕੀ ਕਿਹਾ, ਲਿਬਰਲ ਪਾਰਟੀ ਦਾ ਇੱਕ ਬਹੁਤ ਇੱਕ ਖਾਸ ਕੜੀ ਆ ਜਿਹੜੀ ਉਹ ਲਿਬਰਲ ਪਾਰਟੀ ਨੂੰ ਛੱਡ ਕੇ ਜਾ ਚੁੱਕੀ ਆ। ਕਿਹੜੀ ਉਹ ਕੜੀ ਆ, ਕੌਣ ਉਹ ਵਿਅਕਤੀ ਆ ਜਿਹੜਾ ਕਿ ਇਹਨਾਂ ਨੂੰ ਵੋਟਾਂ ਜਿੱਤਣ ਦੇ ਵਿੱਚ ਖਾਸ ਮਦਦ ਕਰਦਾ ਹੁੰਦਾ ਸੀ, ਇਹ ਜ਼ਰੂਰ ਆ ਤੁਹਾਨੂੰ ਮੈਂ ਦੱਸਾਂਗਾ ਅੱਗੇ ਜਾ ਕੇ। ਬਟ ਜੇ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਕੋਈ ਕਰਨਾ ਚਾਹੁੰਦੇ ਹੋ, ਉਹਨਾਂ ਦੀ ਲਾਈਫ ਦੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦੇ ਹੋ ਜਾਂ ਸਾਡੇ ਨਾਲ ਹੋਏ ਧੱਕੇ ਦੀ ਗੱਲ ਕਰਨਾ ਚਾਹੁੰਦੇ ਹੋ, ਮੈਂ 5 ਕੁ ਮਿੰਟ ਇਸ ਟੌਪਿਕ ਨੂੰ ਕੰਟੀਨਿਊ ਕਰਦਾ, ਦੋ ਚਾਰ ਬਿਜ਼ਨਸ ਸਾਂਝੇ ਕਰਦਾ। ਜੇ ਤੁਸੀਂ ਕੋਈ ਕਾਲ ਕਰਨੀ ਹੈ, ਟਿਕਟੌਕ ਦੇ ਉੱਪਰ ਤੁਸੀਂ ਪਸੰਦ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਨਪ੍ਰੀਤ ਵੀਰ ਨੇ। ਮਨਪ੍ਰੀਤ ਵੀਰ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ ਤੇ ਸਾਰੇ ਸਰੋਤਿਆਂ ਨੂੰ ਵੀ।
ਜੀ, ਸਤਿ ਸ਼੍ਰੀ ਅਕਾਲ ਵੀਰ, ਕਿਵੇਂ ਹਾਲ?
ਸਰਦਾਰ ਖਾਲੜਾ, ਤਾਂ ਪਹਿਲਾਂ ਧੰਨਵਾਦ ਸੇਖੋਂ ਸਾਹਿਬ ਤੁਹਾਡਾ ਕਿ ਤੁਸੀਂ ਗੱਲ ਕਰ ਰਹੇ ਹੋ ਸਰਦਾਰ ਖਾਲੜਾ ਦੀ।
Thank you ਵੀਰ।
ਅਸੀਂ ਜਿੰਨੇ ਵੀ ਸ਼ਬਦਾਂ ਦੀ ਮਾਲਾ ਪਰੋ ਲਈਏ ਤਾਂ ਵੀ ਛੋਟੀ ਪੈ ਜਾਣੀ ਹੈ ਸਰਦਾਰ ਖਾਲੜਾ ਦੇ ਗਲ 'ਚ ਪਾਉਣ ਲਈ।
ਬਿਲਕੁਲ ਜੀ।
ਦੇਖੋ, ਅੱਜ ਜੇ ਅਸੀਂ ਆਪਣੇ ਯੋਧਿਆਂ ਦੀ ਗੱਲ ਕਰਦੇ ਹਾਂ ਸੇਖੋਂ ਸਾਹਿਬ, ਉਹਦੇ ਲਈ ਬੱਠਲ ਜਿੱਡਾ ਦਿਲ ਚਾਹੀਦਾ, ਬਹੁਤ ਵੱਡਾ ਜਿਗਰਾ ਚਾਹੀਦਾ। ਅੱਜ ਦੇਖੋ, ਤੁਸੀਂ ਤੁਹਾਡੀਆਂ ਆਪਣੀ ਕੈਨੇਡਾ ਦੇ ਗੁਰੂ ਘਰਾਂ ਦੀਆਂ ਸਪੀਚਾਂ ਪਈਆਂ ਨੇ, ਇਹ ਇੱਕ ਅਸੀਂ ਸੁਣ ਕੇ ਆਪਣੇ ਆਪ ਨੂੰ ਇੱਕ ਅਪਗ੍ਰੇਡ ਕਰਨਾ ਚਾਹੁੰਦੇ ਹਾਂ। ਜੋ ਵੀ ਕਿਹਾ ਉਹਨਾਂ ਦੀ ਇੱਕ ਇੱਕ ਸ਼ਬਦ ਨੂੰ ਫੁੱਲ ਚੜਾਉਂਦੇ ਆ। ਅਮਰੀਕਾ ਦਾ ਸ਼ਹਿਰ ਹੈ ਫਰਿਜ਼ਨੋ। ਮੈਂ ਇਹਨਾਂ ਕੰਟਰੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫਰਿਜ਼ਨੋ ਦੇ ਜਾਗਦੀ ਜ਼ਮੀਰ ਦੇ ਲੋਕ ਨੇ, ਜਿਨ੍ਹਾਂ ਨੇ ਸਰਦਾਰ ਖਾਲੜੇ ਲਈ ਬਹੁਤ ਕੁਝ ਬਣਾਤਾ। ਉਹਨਾਂ ਦੇ ਬੱਚੇ ਵੀ ਦੇਖ ਲਓ ਇਹਨਾਂ ਕੰਟਰੀਆਂ 'ਚ ਫਿਰਦੇ ਨੇ। ਅੱਜ ਸਰਦਾਰ ਖਾਲੜਾ ਦੇ ਸ਼ਬਦ ਬੋਲੇ, ਇਹਨਾਂ ਕੰਟਰੀਆਂ ਦੇ ਵਿੱਚ ਸਪੀਚਾਂ ਦਿੱਤੀਆਂ ਹੋਈਆਂ, ਉਹ ਸਿਲੇਬਸ ਬਣ ਕੇ ਪੜ੍ਹਾ ਰਹੇ ਨੇ ਇਹਨਾਂ ਕੰਟਰੀਆਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ। ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਦੇਖੋ, ਅਸੀਂ ਉਸ ਪਰਿਵਾਰ ਦਾ ਦੇਣ ਕਦੇ ਨਹੀਂ ਦੇ ਸਕਦੇ, ਪਰ ਸਾਨੂੰ ਕੀ ਚਾਹੀਦਾ? ਸਾਨੂੰ ਕਮ ਸੇ ਕਮ ਉਹਨਾਂ ਰਾਹਾਂ ਦੇ ਉੱਤੇ ਜਿੰਨਾ ਕੁ ਵੀ ਅਸੀਂ ਤੁਰ ਸਕਦੇ ਹਾਂ, ਸਾਨੂੰ ਤੁਰਨਾ ਚਾਹੀਦਾ, ਪ੍ਰਚਾਰ ਕਰਨਾ ਚਾਹੀਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਸਾਡੇ ਨਾਲ ਕੀ ਕੀ ਵਾਪਰਿਆ। ਦੇਖੋ, ਅੱਜ ਜਦੋਂ ਦੁਨੀਆ ਤੋਂ ਬੰਦਾ ਚਲੇ ਜਾਂਦਾ ਸੇਖੋਂ ਸਾਹਿਬ, ਹੁਣ ਜਿਹੜੀਆਂ ਸੂਈਆਂ ਨੇ ਉਹ ਸਾਰੀਆਂ ਘੁੰਮ ਗਈਆਂ। ਆਪਣਾ ਦੀਪ ਸਿੱਖ, ਆਪਣਾ ਸਿੱਧੂ ਗਿਆ। ਦੀਪ ਸਿੱਧੂ ਦੇ ਜਾਣ ਤੋਂ ਬਾਅਦ ਲੱਲੀ ਛੱਲੀ ਉੱਠ ਕੇ, ਮੈਂ ਵੀ ਉਹਦੇ ਨਾਲ ਰਿਹਾ। ਜਿਹੜਾ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ, ਅਸੀਂ ਆਪਣੀਆਂ ਰੋਟੀਆਂ ਸੇਕਣ ਲਈ ਉਹਦਾ ਨਾਂ ਵੇਚਣਾ ਸ਼ੁਰੂ ਕਰ ਦਿੰਦੇ ਹਾਂ। ਮੈਂ ਵੀ ਉਹਦੇ ਨਾਲ ਰਿਹਾ, ਮੈਂ ਕੋਈ ਸਬੂਤ ਨਹੀਂ। ਜੇ ਨਾਲ ਰਿਹਾ ਜਾਂ ਨਾ ਰਹਿਣ, ਸਾਡੇ ਕੋਲ ਕੋਈ ਏਦਾਂ ਦਾ ਪ੍ਰਾਈਸ ਨਹੀਂ ਹੈਗਾ ਜਿਹੜਾ ਅਸੀਂ ਟੈਗ ਤੇਰੇ ਤੇ ਲਾ ਸਕੀਏ। ਜੇ ਤੁਸੀਂ ਰਹੇ ਹੋ, ਤੁਸੀਂ ਉਹਦੀਆਂ ਗੱਲਾਂ ਬਾਤਾਂ, ਉਹਦੇ ਜਿਹੜੇ ਸੋਚਣ ਦੇ ਤਰੀਕੇ ਸੀ, ਉਹਨੂੰ ਅੱਗੇ ਵਧਾਈਏ, ਆਪੇ ਪਤਾ ਲੱਗ ਜਾਂਦਾ ਕਿ ਤੁਸੀਂ ਕਿਹਦੇ ਨਾਲ ਰਹੇ ਹੋ। ਬੰਦਾ ਆਪਣੀ ਪਹਿਚਾਣ ਆਪ ਬਣਾਉਂਦਾ। ਪਰ ਮੈਂ ਦਿਲੋਂ ਸਲੂਟ ਕਰਦਾ ਕਿ ਤੁਹਾਡੇ ਕੋਲ ਚਾਹੇ ਟਾਈਮ ਘੱਟ ਹੁੰਦਾ, ਪਰ ਜਿਹੜੇ ਹੀਰੇ ਹੁੰਦੇ ਨੇ ਉਹ ਛੋਟੇ ਹੁੰਦੇ ਨੇ, ਪਰ ਉਹਨਾਂ ਦੀ ਚਮਕ ਬਹੁਤ ਜ਼ਿਆਦਾ ਹੁੰਦੀ ਹੈ। ਮੈਂ ਦਿਲੋਂ ਸਲੂਟ ਕਰਦਾ ਤੁਹਾਨੂੰ।
Thank you.
ਧੰਨਵਾਦ, ਸ਼ੁਕਰੀਆ।
Thank you Manpreet Veer, thank you very much. ਬਿਲਕੁਲ ਜੀ, ਸਾਨੂੰ ਜਿਵੇਂ ਮਨਪ੍ਰੀਤ ਵੀਰ ਨੇ ਗੱਲ ਕੀਤੀ ਹੈ, ਅਸੀਂ ਸਾਡੇ ਜਿਹੜੇ ਸਾਡੇ ਕੁਰਬਾਨੀ ਵਾਲੇ ਸਿੰਘ ਨੇ, ਕੁਰਬਾਨੀ ਵਾਲੇ ਪਰਿਵਾਰ ਨੇ, ਉਹਨਾਂ ਨੂੰ ਜਦੋਂ ਅਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਐਪਰੀਸ਼ੀਏਟ ਕਰ ਲਈਏ, ਕਿਉਂਕਿ ਜੋ ਕੁਰਬਾਨੀ ਉਹ ਦੇ ਗਏ। ਮੈਂ ਪਿਛਲੇ ਸ਼ੋਆਂ ਦੇ ਵਿੱਚ ਵੀ ਇੱਕ ਵਾਰ ਗੱਲ ਕੀਤੀ ਸੀ ਕਿ ਅਸੀਂ ਸਾਡਾ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਜਿਹੜੇ ਸਾਡੇ ਕੁਰਬਾਨੀ ਵਾਲੇ ਸਿੰਘ ਨੇ, ਪਰਿਵਾਰ ਨੇ, ਜਾਂ ਜਿਹੜੇ ਕੋਈ ਬੰਦੀ ਸਿੰਘ ਨੇ ਉਹਨਾਂ ਦੇ ਪਰਿਵਾਰ ਨੇ, ਅਸੀਂ ਮੇਲਿਆਂ ਦੇ ਵਿੱਚ, ਟੂਰਨਾਮੈਂਟਾਂ ਦੇ ਵਿੱਚ ਆ ਜਿਹੜਾ ਜਿੱਥੇ ਅਸੀਂ ਕੋਈ ਲੀਡਰ ਆ ਗਿਆ, ਕੋਈ ਸਰਪੰਚ ਪੰਚ ਆ ਗਿਆ, ਕੋਈ NRI ਆ ਗਿਆ, ਉਹਨਾਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ, ਉਹਨਾਂ ਨੂੰ ਜਿਹੜਾ ਉੱਥੇ ਆ ਕੇ ਅਸੀਂ ਸ਼ੀਲਡਾਂ ਦਿੰਦੇ ਹਾਂ, ਤੇ ਉਹ ਵੀ ਕਰੋ ਤੁਸੀਂ, ਕੋਈ ਗੱਲ ਨਹੀਂ, ਇਹ ਵੀ ਇੱਕ ਪੱਖ ਆ, ਜ਼ਰੂਰ ਕਰਨਾ ਚਾਹੀਦਾ। ਬਟ ਨਾਲ ਜੇ ਅਸੀਂ ਪੰਜਾਬ ਦੇ ਵਿੱਚ ਕਿੰਨੇ ਸੈਂਕੜੇ ਹੀ ਟੂਰਨਾਮੈਂਟ ਹੁੰਦੇ ਆ, ਕਬੱਡੀ ਦੇ, ਵਾਲੀਬਾਲ ਦੇ, ਕ੍ਰਿਕਟ ਦੇ ਹੁੰਦੇ ਆ, ਹਰ ਇੱਕ ਟੂਰਨਾਮੈਂਟ ਦੇ ਵਿੱਚ ਅਸੀਂ ਜੇ ਦੋ ਚਾਰ ਪਰਿਵਾਰ ਵੀ ਇੱਦਾਂ ਦੇ ਚੁਣ ਲਈਏ ਕਿ ਹਰੇਕ ਟੂਰਨਾਮੈਂਟ ਦੇ ਵਿੱਚ ਅਸੀਂ ਇਸ ਟੂਰਨਾਮੈਂਟ ਦੇ ਵਿੱਚ ਆਹ ਸਾਡਾ ਕੁਰਬਾਨੀ ਵਾਲਾ ਪਰਿਵਾਰ ਆ, ਸਾਡਾ ਬੰਦੀ ਸਿੰਘਾਂ ਦਾ ਪਰਿਵਾਰ, ਅਸੀਂ ਇਹਨਾਂ ਨੂੰ ਵੀ ਸਨਮਾਨਿਤ ਕਰਨਾ, ਪੈਸੇ 'ਚ ਵੀ ਸਹਾਇਤਾ ਕਰਨੀ ਆ, ਤਾਂ ਫਿਰ ਕੋਈ ਵੀ ਪਰਿਵਾਰ ਆ ਜਾਂ ਇਨਸਾਨ ਆ, ਆਉਣ ਵਾਲੇ ਸਮੇਂ 'ਚ ਇਹ ਨਹੀਂ ਸੋਚੇਗਾ ਕਿ ਮੇਰੇ ਪਰਿਵਾਰ ਦਾ ਪਿੱਛੋਂ ਕੀ ਹੋਵੇਗਾ। ਹਾਲਾਂਕਿ ਇਹ ਜਿਹੜੀਆਂ ਰੂਹਾਂ ਹੁੰਦੀਆਂ ਨੇ, ਜਿਵੇਂ ਅਸੀਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਕਰ ਲਈਏ ਅੱਜ ਵਿਸ਼ੇਸ਼ ਤੌਰ ਤੇ, ਇਹਨਾਂ ਨੇ ਇਹ ਨਹੀਂ ਸੋਚਿਆ ਸੀਗਾ ਕਿ ਮੇਰੇ ਪਰਿਵਾਰ ਨੂੰ ਪਿੱਛੋਂ ਮੈਡਲ ਮਿਲਣ ਜਾਂ ਸਨਮਾਨਿਤ ਕੀਤਾ ਜਾਵੇ, ਬਟ ਸਾਡਾ as a community, as a Sikh, as a Punjabi, ਸਾਡਾ ਬਾਅਦ 'ਚ ਫਰਜ਼ ਬਣਦਾ ਕਿ ਅਸੀਂ ਉਸ ਪਰਿਵਾਰ ਨੂੰ ਸਾਂਭੀਏ। ਜਿਵੇਂ ਵੀਰ ਗੱਲ ਕਰਕੇ ਗਏ ਨੇ, ਪਰਿਵਾਰ ਬੱਚਾ ਉਹਨਾਂ ਦੇ ਇੱਧਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਬਹੁਤ ਵਧੀਆ ਗੱਲ ਆ। ਔਰ ਹਰੇਕ ਟੂਰਨਾਮੈਂਟ ਦੇ ਵਿੱਚ ਜੇ ਅਸੀਂ ਇੱਦਾਂ ਦੀ ਗੱਲਬਾਤ ਕਰ ਲਈਏ, ਹਾਂ, ਇਹ ਜ਼ਰੂਰ ਹੋ ਸਕਦਾ ਕਿ ਤੁਹਾਨੂੰ ਜਿਹੜਾ ਟੂਰਨਾਮੈਂਟ ਦੇ ਵਿੱਚ ਸਰਕਾਰ ਵੱਲੋਂ ਫੰਡਿੰਗ ਮਿਲਦੀ ਹੁੰਦੀ ਆ ਉੱਥੇ ਟੂਰਨਾਮੈਂਟ ਦੇ ਲਈ, ਉਹ ਸ਼ਾਇਦ ਬੰਦ ਹੋ ਸਕਦੀ ਆ, ਬਟ ਤੁਸੀਂ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਸਕੂਨ ਮਿਲੇਗਾ ਕਿ ਅਸੀਂ ਇਹਨਾਂ ਯੋਧਿਆਂ ਨੂੰ ਵੀ ਸਨਮਾਨਿਤ ਕੀਤਾ, ਜਿੱਥੇ ਅਸੀਂ ਕਿਸੇ ਲੀਡਰ ਦੇ ਚੌਧਰ ਦੇ ਤਲਵੇ ਚੱਟਣ ਨਾਲੋਂ ਇਹਨਾਂ ਪਰਿਵਾਰਾਂ ਨੂੰ ਬੁਲਾਓ ਸਟੇਜ ਤੇ। ਸਾਡੀ ਜਿਹੜੀ ਯੰਗ ਜਨਰੇਸ਼ਨ ਆ, ਜਿਹੜੇ ਨਵੇਂ ਸਾਡੇ ਨੌਜਵਾਨ ਵੀਰ ਨੇ, ਜਿਹੜੇ ਨਸ਼ਿਆਂ 'ਚ, ਫੋਨਾਂ 'ਚ, ਇੰਟਰਨੈਟ ਦੇ ਵਿੱਚ ਪਏ ਨੇ, ਉਹਨਾਂ ਤੱਕ ਜਦੋਂ ਇਹ ਗੱਲਾਂ ਪਹੁੰਚਣਗੀਆਂ। ਹੁਣ ਤੁਸੀਂ ਗੱਲ ਦੇਖ ਲਓ, ਦੀਪ ਸਿੱਧੂ ਆ, ਦੀਪ ਸਿੱਧੂ ਨੇ ਕਿੰਨੇ ਨੌਜਵਾਨਾਂ ਦੀ ਸੋਚ ਨੂੰ ਚੇਂਜ ਕੀਤਾ, ਕਿੰਨੇ ਨੌਜਵਾਨਾਂ ਦੀ ਸੋਚ ਨੂੰ ਬਦਲਿਆ। ਸਿੱਧੂ ਮੂਸੇਵਾਲੇ ਦੀ ਗੱਲ ਅਸੀਂ ਕਿਉਂ ਕਰਦੇ ਹਾਂ? ਹਾਲਾਂਕਿ ਉਹਦਾ ਕੋਈ ਵੀ ਏਡਾ ਵੱਡਾ ਖਾਸ ਯੋਗਦਾਨ ਨਹੀਂ ਸੀ ਸਾਡੇ, ਕਹਿ ਲਓ ਕਿ ਸਿੱਖ ਸਮਾਜ ਨੂੰ ਲੈ ਕੇ, ਬਟ ਜੋ ਇੱਕ ਦੋ ਚੀਜ਼ਾਂ ਉਹ ਕਰ ਗਿਆ, ਜਿਵੇਂ ਜਿਹੜਾ ਜਟਾਣੇ ਦੀ ਗੱਲਬਾਤ ਕਰ ਗਿਆ, ਬਲਵਿੰਦਰ ਜਟਾਣਾ, ਉਹਨਾਂ ਦੀ ਗੱਲਬਾਤ ਕਰ ਗਿਆ, ਹੋਰ ਜਿਹੜੇ SYL ਦੇ ਮੁੱਦੇ ਚੱਕ ਗਿਆ, ਕਿਉਂਕਿ ਜਦੋਂ ਇੱਕ ਫੇਮਸ ਵਿਅਕਤੀ ਉਹ ਗੱਲਾਂ ਕਰਦਾ, ਉਹ ਦੁਨੀਆ ਤੇ ਉਹ ਨੌਜਵਾਨਾਂ ਤੇ ਸਪੈਸ਼ਲ ਜ਼ਿਆਦਾ ਪ੍ਰਭਾਵ ਛੱਡਦੀਆਂ ਨੇ। ਉਹ ਸਾਡੇ ਧਾਰਮਿਕ ਪ੍ਰਚਾਰਕ ਨੇ, ਉਹਨਾਂ ਤੋਂ ਵੀ ਜ਼ਿਆਦਾ ਪ੍ਰਭਾਵ ਛੱਡਦੀਆਂ ਨੇ। ਫਿਰ ਜਦੋਂ ਕਿਸੇ ਟੂਰਨਾਮੈਂਟ ਦੇ ਵਿੱਚ ਅਸੀਂ ਸਿੰਗਰਾਂ ਨੂੰ ਬੁਲਾਉਣ ਤੋਂ ਬਿਨਾਂ ਜੇ ਕਿਸੇ ਇੱਦਾਂ ਦੇ ਪਰਿਵਾਰ ਜੀ, ਉਹ ਗੱਲ ਕਿੱਥੋਂ ਤੱਕ ਜਾਵੇਗੀ? ਹੋ ਸਕਦਾ ਤੁਸੀਂ ਇਹ ਗੱਲ ਦੇ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਬਟ ਮੈਨੂੰ ਪਰਸਨਲੀ ਨਿੱਜੀ ਤੌਰ ਤੇ ਇਹ ਚੀਜ਼ ਲੱਗਦੀ ਹੈ ਕਿ ਸਾਨੂੰ ਇੱਦਾਂ ਦਾ ਜ਼ਰੂਰ ਸ਼ਲਾਘਾਯੋਗ ਕਦਮ ਆ ਜਿਹੜੇ ਚੁੱਕਣੇ ਚਾਹੀਦੇ ਨੇ, ਇੱਕ ਨਵੀਂ ਪਿਰਤ ਪਾਉਣੀ ਚਾਹੀਦੀ ਆ ਸਾਡੇ ਉਹਨਾਂ ਪਰਿਵਾਰਾਂ ਨੂੰ ਜਿਹੜੇ ਜ਼ਿੰਦਗੀ ਲੇਖੇ ਲਾ ਗਏ, ਉਹਨਾਂ ਦੇ ਪਿੱਛੋਂ ਪਰਿਵਾਰ, ਬੱਚੇ ਨਾ ਭੁੱਖੇ ਮਰਨ, ਪਰਿਵਾਰ ਨੂੰ ਕਦੇ ਇਹ ਨਾ ਫੀਲ ਹੋਵੇ ਕਿ ਸ਼ਾਇਦ ਜਿਹੜਾ ਸਾਡਾ ਪਰਿਵਾਰਕ ਮੈਂਬਰ ਆ, ਉਹਨੇ ਇਸ ਕੌਮ ਦੇ ਨਾਲ ਖੜ੍ਹ ਕੇ ਉਹ ਗਲਤੀ ਕੀਤੀ ਆ। ਜੀ, ਸੋ ਬਹੁਤ ਖੂਬਸੂਰਤ ਗੀਤ ਆ ਜਿਹੜਾ SYL ਨੇ, ਸਿੱਧੂ ਮੂਸੇਵਾਲੇ ਨੇ ਗਾਇਆ। ਸੋ ਇਹ ਦੋ ਚਾਰ ਗੀਤਾਂ ਨੇ ਸਿੱਧੂ ਮੂਸੇਵਾਲੇ ਦਾ ਨੌਜਵਾਨੀ ਦੇ ਵਿੱਚ, ਔਰ ਜਿਵੇਂ ਕਹਿ ਲਾਂ ਕਿ ਇੱਕ ਸਿੱਖਾਂ ਦੇ ਵਿੱਚ ਵੀ ਇਹਦੇ ਕੱਦ ਨੂੰ ਉੱਚਾ ਕੀਤਾ ਸਿੱਧੂ ਮੂਸੇਵਾਲੇ ਦੇ ਗੀਤ ਨੂੰ। ਹਾਲਾਂਕਿ ਹਮੇਸ਼ਾ ਚਰਚਾ ਦੇ ਵਿੱਚ ਰਹਿਣ ਵਾਲਾ ਇੱਕ ਇਹ ਸਿੰਗਰ ਸੀ। ਬਾਕੀ ਗੱਲਾਂ ਬਾਤਾਂ ਅਸੀਂ ਕਰਾਂਗੇ ਕੱਲ੍ਹ ਨੂੰ। ਸੋ ਦੋਸਤੋ, ਮੁਲਾਕਾਤਾਂ ਹੁੰਦੀਆਂ ਕੱਲ੍ਹ ਨੂੰ 10 ਤੋਂ 12, ਤਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।